ਜਿਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੇ ਡੀਜ਼ਲ ਇੰਜਨ ਦੀਆਂ ਐਮਿਸ਼ਨਸ ਆ, ਉਹਨਾਂ ਨੂੰ ਹੋਰ ਸਖਤ ਕਰਨ ਦੀ ਜਿਹੜੀ ਗੱਲ ਆਖੀ ਸੀਗੀ, ਉਹ ਹੌਲੀ ਹੌਲੀ ਜਿਹੜੀ ਆ ਦੂਰ ਜਾਂਦੀ ਨਜ਼ਰ ਆ ਰਹੀ ਹੈ। ਪਿਛਲੀ ਵਾਰੀ ਵੀ ਆਪਾਂ ਜਿਹੜੀ ਉਹ ਗੱਲ ਕੀਤੀ ਸੀ ਵੀ ਇਹਨਾਂ ਨੇ ਜਿਹੜੀ ਕਾਰਬ ਵਾਲਿਆਂ ਨੇ ਜਿਹੜੀ EPA ਤੋਂ ਮੰਗ ਕੀਤੀ ਹੋਈ ਸੀ, ਇੱਕ ਹੋਰ ਮੰਗ ਕੀਤੀ ਹੋਈ ਸੀ ਵੀ ਭਾਈ ਤੁਸੀਂ ਸਾਡੇ ਲਈ ਇੱਕ ਹੋਰ ਐਮਿਸ਼ਨਸ ਜਿਹੜੇ ਉਹ ਕਰੋ ਤਾਂ ਜੋ ਅਸੀਂ ਡੀਜ਼ਲ ਇੰਜਨ ਫੇਜ਼ ਆਊਟ ਜਿਹੜਾ ਉਹ ਕਰ ਦਈਏ। ਉਸ ਨੂੰ ਉਹਨਾਂ ਨੇ ਹੁਣ ਆਪਣੀ ਦਰਖਾਸਤ ਨੂੰ ਵਾਪਸ ਜਿਹੜਾ ਉਹ ਲੈ ਲਿਆ ਸੀ। ਇਹਦੇ ਨਾਲ ਇਸ ਚੀਜ਼ ਨੂੰ ਦੇਖਦੇ ਹੋਏ ਬਹੁਤ ਸਾਰੀਆਂ ਜਿਹੜੀਆਂ ਟਰੱਕਿੰਗ ਕੰਪਨੀਆਂ ਆ, ਉਹ ਕਹਿੰਦੇ ਵੀ ਇਸ ਟਾਈਮ ਸ਼ਸ਼ੋਪੰਚ ਆ, ਲਿੰਬੋ ਚ ਆ, ਵੀ ਅੱਗੇ ਬਣੂਗਾ ਕੀ। ਅੱਜ CBS ਨੇ, ਹਰਜੋਤ ਸਿੰਘ ਜੀ, ਕਾਫੀ ਵੱਡੀ ਜਿਹੜੀ ਇਸ ਬਾਬਤ ਰਿਪੋਰਟ ਵੀ ਛਾਪੀ ਆ, ਰਮਨ ਜੀ।
ਬਿਲਕੁਲ ਰਾਜਕਿਰਨ, ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਸੋ ਜੇ ਆਪਾਂ ਓਵਰਆਲ ਦੇਖੀਏ ਤਾਂ ਇਹਨਾਂ ਚੀਜ਼ਾਂ ਦਾ ਜਿਹੜਾ ਆ ਟਰੱਕਿੰਗ ਇੰਡਸਟਰੀ ਦੇ ਉੱਤੇ ਕਾਫੀ ਜਿਹੜਾ ਫਰਕ ਪੈਣ ਵਾਲਾ ਆ। ਜਿਹੜੀਆਂ ਕਾਫੀ ਜਿਹੜੇ ਰੈਗੂਲੇਸ਼ਨਸ ਹੈਗੇ ਆ, ਉਹ ਹਾਲਟ ਹੋ ਜਾਣਗੇ, ਪਰ ਡੈਫੀਨਿਟਲੀ ਜਿਹੜੀਆਂ ਕਈ ਚੀਜ਼ਾਂ ਹੈਗੀਆਂ, ਜਿੱਦਾਂ ਕਿ ਹੁਣ CTC programme ਹੈਗਾ, ਕਲੀਨ ਟਰੱਕ ਚੈੱਕ ਪ੍ਰੋਗਰਾਮ ਹੈਗਾ, ਉਹ ਉਵੇਂ ਦਾ ਉਵੇਂ ਹੀ ਇਨੈਕਟ ਹੈਗਾ ਆ, ਉਹਦੇ ਵਿੱਚ ਕੋਈ ਚੇਂਜਸ ਨਹੀਂ ਆਈਆਂ ਹੈਗੀਆਂ। ਬਹੁਤ ਜਾਣਿਆਂ ਦਾ ਜਿਹੜਾ ਕਾਮਨ ਕੁਐਸਚਨ ਹੈਗਾ ਇਸ ਵੇਲੇ, ਉਹ ਇਹ ਆਉਂਦਾ ਹੈਗਾ ਕਿ ਇਹ ਸਾਰਾ ਕੁਝ ਖਤਮ ਹੋ ਗਿਆ। ਇਸ ਵੇਲੇ ਜਿਹੜੇ ਕਾਰਬ ਦੇ ਚੱਲ ਰਹੀ ਜਿਹੜੀ ਰੂਲਸ ਹੈਗੇ ਆ ਜਿਹੜੇ, ਉਹ ਮੈਸਾਚੂਸਟਸ, ਨਿਊ ਜਰਸੀ, ਨਿਊਯਾਰਕ, ਓਰੇਗਨ, ਵਾਸ਼ਿੰਗਟਨ ਤੇ ਵਰਮਾਂਟ ਸਟੇਟਸ ਦੇ ਵਿੱਚ ਚਾਲੂ ਆ, ਬਿਗਿਨਸ ਇਨ 2026। ਕੋਲੋਰਾਡੋ, ਨਿਊ ਮੈਕਸੀਕੋ ਤੇ ਰੋਡ ਆਈਲੈਂਡ ਜਿਹੜੇ 2027 ਦੇ ਵਿੱਚ ਇਹੋ ਰੂਲ ਨੂੰ ਲੈ ਕੇ ਚੱਲ ਰਹੇ ਹੈਗੇ। ਸੋ ਇਹ ਸਟੇਟਸ ਜਿਹੜੀਆਂ ਹੈਗੀਆਂ, ਇਹ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਚੱਲ ਰਹੀਆਂ ਹੈਗੀਆਂ। ਸੋ ਜਿਹੜਾ ਓਵਰਆਲ ਰੂਲ ਹੈਗਾ, ਜੇ ਉਹਦੇ ਤੇ ਆਪਾਂ ਗੱਲ ਕਰਦੇ ਆ ਤੇ ਓਵਰਆਲ ਰੂਲ ਜਿਹੜਾ ਹੈਗਾ, ਜਿਹੜੀ ਆ ਚੀਜ਼ ਅਬੈਂਡਨ ਕੀਤੀ ਹੈਗੀ ਆ, ਉਹ ਸਿਰਫ ਫਿਊਚਰ ਵਾਲੀਆਂ ਚੀਜ਼ਾਂ ਨੂੰ ਅਬੈਂਡਨ ਕੀਤਾ ਹੈਗਾ, ਜਿਹੜੀਆਂ ਪ੍ਰੀਵੀਅਸ ਹੈਗੀਆਂ ਉਹ ਚੱਲ ਰਹੀਆਂ ਹੈਗੀਆਂ। ਮੇਰਾ ਜਿਹੜੀ ਮੁਲਾਕਾਤ ਕੱਲ ਟਰੱਕਿੰਗ ਕੰਪਨੀ ਦੇ ਵਿੱਚ ਮੈਂ ਜਿਹੜਾ ਸਮੋਗ ਚੈੱਕ ਹੈਗਾ ਉਹ ਲਾਈਵ ਦੇਖਿਆ ਸੀ ਕੱਲ, ਤਾਂ ਕਿਸ ਤਰ੍ਹਾਂ ਕੀਤਾ ਜਾਂਦਾ ਹੈਗਾ।
ਹੂੰ ਹੂੰ
ਸੋ ਉਹਦੇ ਵਿੱਚ ਕਾਫੀ ਇਸ਼ੂਜ਼ ਹੈਗੇ ਆ, ਕਾਫੀ ਪ੍ਰੋਬਲਮਸ ਹੈਗੀਆਂ, ਜਿਹਦੇ ਵਿੱਚ ਕਿ ਟਰੱਕਸ ਜਿਹੜੇ ਆ ਉਹ ਪਾਸ ਨਹੀਂ ਹੋ ਰਹੇ ਹੈਗੇ ਕਿਸੇ ਵੀ ਸੈਂਸਰ ਕਰਕੇ, ਕਦੀ ਕਿਸੇ ਚੀਜ਼ ਕਰਕੇ, ਕਦੀ ਕਿਸੇ ਚੀਜ਼ ਕਰਕੇ।
ਸੋ ਕੀ ਇਸ਼ੂਜ਼ ਰਮਨ ਜੀ, ਕਿਹੜੇ ਇਸ਼ੂਜ਼ ਦੇਖ ਰਹੇ ਆ ਜਿਹੜੇ ਸਮੋਗ ਟੈਸਟਿੰਗ ਦੇ ਵਿੱਚ ਜਿਹੜੇ ਆ ਰਹੇ ਆ ਇਸ ਟਾਈਮ?
ਜਿਹੜੇ ਸਮੋਗ ਚੈੱਕ ਜਿਹੜਾ ਚੱਲ ਰਿਹਾ ਹੈਗਾ, ਜਿਹੜਾ ਐਵਰੀ ਈਅਰ ਦੋ ਵਾਰੀ ਕਰਾਉਣਾ ਹੈਗਾ, ਉਹਦੀ ਗੱਲ ਕਰ ਰਿਹਾ ਮੈਂ।
ਹੂੰ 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 ਹੂੰ
ਸੋ ਉਹਦੇ ਵਿੱਚ ਕਾਫੀ ਇਸ਼ੂਜ਼ ਹੈਗੇ ਆ, ਕਿਉਂਕਿ ਸੈਂਸਰਸ ਟਰੱਕਾਂ ਦੇ ਵਿੱਚ ਬਹੁਤ ਜ਼ਿਆਦਾ ਹੈਗੇ ਆ।
ਹੂੰ ਹੂੰ
ਜਿਹੜੇ ਸੈਂਸਰਸ ਜਿੰਨੇ ਟਰੱਕਾਂ ਦੇ ਵਿੱਚ ਹੈਗੇ ਆ, ਉਹ ਕੋਈ ਵੀ ਸੈਂਸਰ ਤੁਹਾਡਾ ਖਰਾਬ ਹੈਗਾ ਤੇ ਕੋਈ ਨਾ ਕੋਈ ਇਸ਼ੂ, ਕੋਈ ਨਾ ਕੋਈ ਪ੍ਰੋਬਲਮ ਖੜੀ ਹੋ ਜਾਂਦੀ ਆ। ਹੋਰ ਵੀ ਜਿਹੜੇ ਸਮੋਕ ਚੈੱਕ ਕਰਦੇ, ਉਹਨਾਂ ਨਾਲ ਗੱਲ ਕਰਨ ਤੋਂ ਪਤਾ ਲੱਗਿਆ ਕਿ ਜੇ ਉਹ 10 ਟਰੱਕਾਂ ਦਾ ਸਮੋਕ ਚੈੱਕ ਕਰਦੇ ਆ ਤੇ ਉਹਦੇ ਵਿੱਚੋਂ 7 ਪਾਸ ਹੁੰਦੇ ਆ, 3 ਫੇਲ ਹੁੰਦੇ ਆ।
ਸੋ ਇਹ ਕਾਫੀ ਸਿਚੁਏਸ਼ਨ ਜਿਹੜੀ ਇਸ ਵੇਲੇ ਬਣੀ ਹੋਈ ਆ, ਕਈ ਟਰੱਕਸ, ਕਈ ਜਿਹੜੇ ਸਮੋਗ ਚੈੱਕ ਕਰਨ ਵਾਲੇ।